ਸਤਿ ਸ੍ਰੀ ਅਕਾਲ ਜੀ। ਲਓ ਜੀ, Dhutta ਜੀ ਸਾਡੇ ਨਾਲ ਨੇ ਅੱਜ। ਅਸੀਂ ਮਿਲੇ ਆ ਜੀ ਅੱਜ ਪੂਰੇ 2 ਮਹੀਨਿਆਂ ਬਾਅਦ। ਐਂ ਜੇ ਬੈਠਾ ਬਾਈ।
ਉਹੀ ਬੈਠੇ ਚੁੱਪ ਜੇ ਹੋਇਆ।
ਅੱਜ ਤਾਂ ਚੁੱਪ ਆ ਯਾਰ ਤੂੰ ਤਾਂ।
ਮੌਸਮ ਥੋੜਾ ਜਿਹਾ ਹੋਇਆ।
ਮੌਸਮ ਦਾ ਮਿਜ਼ਾਜ ਅੱਜ ਥੋੜਾ ਜਿਹਾ ਖਰਾਬ ਹੈ, ਤਾਂ ਕਰਕੇ ਹਨਾ। ਅੱਜ ਅਸੀਂ ਮਿਲਿਆ 2 ਮਹੀਨਿਆਂ ਬਾਅਦ ਪੂਰੇ।
ਹਾਂ, 2 ਮਹੀਨੇ ਬਾਅਦ।
1 ਨਵੰਬਰ ਦੇ ਅਸੀਂ ਮਿਲੇ ਹੋਏ ਆ, ਅੱਜ 1 ਫਰਵਰੀ ਹੋ ਗਈ ਤੇ ਅੱਜ ਅਸੀਂ ਪੂਰੇ ਐਨ ਦਿਲ ਦੀਆਂ ਗੱਲਾਂ ਸਾਂਝੀਆਂ ਕਰੀਆਂ ਨੇ। ਤੂੰ ਤਾਂ ਬਹੁਤ ਜ਼ਿਆਦੇ ਜ਼ਬਰਦਸਤ ਕਹਾਣੀਆਂ ਲੈ ਕੇ ਆ ਰਿਹਾ Dhutta ਚੈਂਪੀਅਨ ਚੈਨਲ ਤੇ। ਠੀਕ ਆ।
ਸਹੀ ਗੱਲ ਆ, ਜਲਦੀ ਜਲਦੀ ਹਜੇ ਅਸੀਂ ਇੱਕ ਫਿਲਮ ਕਰ ਲਈ, ਉਸ ਤੋਂ ਬਾਅਦ ਕਰਦੇ ਹਾਂ ਕੰਮ।
ਹਾਂ, ਤੇ ਮੈਨੂੰ ਇਹਨੇ ਅੱਜ ਬਹੁਤ ਕਹਾਣੀਆਂ ਸੁਣਾਈਆਂ ਜਿਹੜੀਆਂ ਆਉਣੀਆਂ ਨੇ, ਸਾਰੀਆਂ ਸਿਰੇ ਹੀ ਨੇ ਬਾਈ। ਤੂੰ ਤੇ ਚੱਕ ਕੇ ਰੱਖ ਕੰਮ।
ਬਾਕੀ ਦੇਖੋ ਰੱਬ ਨੇ ਕੀ ਕਰਨਾ ਅੱਗੇ, ਇੱਥੇ ਤੱਕ ਲਿਆਇਆ, ਹੁਣ ਅੱਗੇ ਦੇਖੋ ਕੀ ਆ।
ਹਾਂ, ਬਾਕੀ ਵੱਡੇ ਪਰਦੇ ਤੇ ਵੀ ਬਹੁਤ ਜਲਦੀ ਆ ਰਹੀਆਂ ਨੇ ਫਿਲਮਾਂ ਬੈਕ ਟੂ ਬੈਕ।
ਹਾਂ,
ਤੇ ਹੁਣ ਤਾਂ ਤੂੰ ਤੇ ਬਹੁਤ ਫਿਲਮਾਂ ਕਰ ਲਈਆਂ ਨਾ ਜਾਨ,
ਬਸ ਆ ਹੀ ਜਾਂਦੀਆਂ ਨੇ, ਅੱਧੀਆਂ ਹਜੇ ਆਈਆਂ ਨਹੀਂ, ਬਣੀਆਂ ਪਈਆਂ।
ਅੱਧੀਆਂ ਲਾਈਨ ਅਪ ਨੇ।
ਹਾਂ,
ਇੱਕ ਤਾਂ ਬਹੁਤ ਮਤਲਬ ਕਿ ਸੀਨੀਅਰ ਆਰਟਿਸਟ ਨੇ ਜਿਨ੍ਹਾਂ ਨੇ ਪੰਜਾਬੀ ਸਿਨੇਮਾ ਨੂੰ ਕੀ ਕਹਿੰਦੇ ਨੇ ਮੁੜ ਵਾਪਸ ਲਿਆਂਦਾ, ਮਤਲਬ ਕਿ ਜਿਨ੍ਹਾਂ ਨੇ ਪੰਜਾਬੀ ਸਿਨੇਮਾ ਵਾਪਸ ਲਿਆਂਦਾ, ਉਹਨਾਂ ਨਾਲ ਵੀ ਜਲਦੀ ਧੂਤੇ ਦੀ ਫਿਲਮ ਆ ਰਹੀ ਹੈ।
ਜਿਨ੍ਹਾਂ ਨੇ ਸੱਭਿਆਚਾਰ ਬਚਾ ਕੇ ਰੱਖਿਆ।
ਤੇ ਹੋਰ ਵੀ ਬਹੁਤ ਘੈਂਟ ਘੈਂਟ ਫਿਲਮਾਂ ਆ ਰਹੀਆਂ ਨੇ। ਤੇ ਧੂਤੇ ਚੈਂਪੀਅਨ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਥੋੜੇ ਦਿਨਾਂ ਤੱਕ ਹੀ ਆ ਰਿਹਾ ਨਾ ਪਹਿਲਾ ਪਾਰਟ ਆਪਣਾ।
ਹਾਂ, ਨਹੀਂ ਪਹਿਲਾਂ ਜਿਹੜੀਆਂ ਦੂਜੀਆਂ ਵੀਡੀਓ ਹੋਣਗੀਆਂ।
ਨਹੀਂ ਨਹੀਂ, ਮਤਲਬ ਧੂਤੇ ਚੈਂਪੀਅਨ ਚੈਨਲ ਤੇ ਵੀ ਥੋੜੇ ਦਿਨਾਂ ਤੱਕ ਪਹਿਲੀ ਵੀਡੀਓ ਆ ਰਹੀ ਹੈ ਨਾ,
ਹਾਂ ਹਾਂ ਹਾਂ, ਅੱਛਾ, ਹਾਂ, ਇੱਕ ਦੋ, ਹਾਂ, ਵੈਸੇ ਪਾਉਣੀਆਂ ਨੇ ਉਹ।
ਉਹ ਧੂਤੇ ਵਾਲਾ ਐਪੀਸੋਡ ਤਾਂ ਬਾਅਦ ਚ ਹੋਣਗੇ।
ਹਾਂ, ਉਹ ਹਜੇ ਬਣਾਈ ਜਾਂਦੇ ਆ ਯਾਰ, ਬਣਨੀ ਹਜੇ ਉਹ ਪੂਰੀ।
ਹਾਂ, ਹਲੇ ਥੋੜਾ ਜਿਹਾ ਸਿਹਤ ਵੀ ਢਿੱਲੀ ਆ ਮੌਸਮ ਜੇ ਕਰਕੇ।
ਹੁਣ ਜ਼ੁਕਾਮ ਜਕੂਮ ਜਿਹਾ ਹੋਇਆ ਪਿਆ ਮਾਹੌਲ ਜਿਹਾ, ਕਿਉਂਕਿ ਬੀਜੀ ਵਿਆਹ ਵਾਲੇ ਆ ਰਹੇ ਨੇ ਸਾਨੂੰ, ਤਾਂ ਕਰਕੇ ਵਿਆਹਾਂ ਤੇ ਜਾਈ ਜਾਂਦੇ ਆ।
ਹਰੇਕ ਫਿਰ ਉਹ ਹੈ ਨਾ, ਸਾਰਿਆਂ ਦੇ ਕਹਿੰਦੇ ਜਾਣਾ ਪੈਂਦਾ ਹੁੰਦਾ।
ਹਾਂ,
ਹੁਣ ਆਪਦੇ ਅਗਲਾ ਨਹੀਂ ਕਹਿੰਦਾ ਵੀ ਅੱਜ ਜੇ Dhutta ਕੁਝ ਬਣ ਗਿਆ ਤਾਂ ਸਾਡੇ ਵਿਆਹਾਂ ਤੇ ਆਉਣੋਂ ਹਟ ਗਿਆ।
ਨਹੀਂ ਨਹੀਂ, ਵਿਆਹਾਂ ਤੇ
ਠੀਕ ਹੈ, ਇਹ ਬੰਦਾ ਉਹ ਬੰਦਾ ਹੈਗਾ ਜਿਹੜਾ ਹਰੇਕ ਦੇ ਦੁੱਖ ਸੁੱਖ 'ਚ ਜਾਂਦਾ, ਜਾਣਾ ਵੀ ਚਾਹੀਦਾ, ਜ਼ਰੂਰੀ ਆ।
ਹਾਂ, ਨਹੀਂ ਨਹੀਂ, ਜਾਣਾ।
ਠੀਕ ਆ, ਚਲੋ ਪੈਸਾ ਫੇਮ ਸਾਰਾ ਕੁਝ ਚੱਲੀ ਜਾਂਦਾ ਰਹਿੰਦਾ, ਪਰ ਜਿਨ੍ਹਾਂ ਨਾਲ ਆਪਾਂ ਤੁਰੇ ਹੁੰਦੇ ਆ ਹਨਾ, ਵੀ ਉਹਨਾਂ ਦੇ ਦੁੱਖ ਸੁੱਖ 'ਚ ਵੀ ਖੜਨਾ ਜ਼ਰੂਰੀ ਆ।
ਹਾਂ, ਸਹੀ ਗੱਲ ਆ।
ਇਹਦੀ ਚੱਲ ਖਾਸੀਅਤ ਆ ਬੰਦੇ ਦੀ ਕਿ ਇਹ ਕੋਈ ਦਿਨ ਰਾਤ ਨਹੀਂ ਦੇਖਦਾ, ਹਰ ਵੇਲੇ ਹਾਜ਼ਰ ਹੁੰਦਾ। ਅੱਜ ਵੀ ਇਹ ਦੋ ਤਿੰਨ ਦਿਨਾਂ ਦਾ ਸਾਡਾ ਪਲਾਨ ਸੀ ਮਿਲਣ ਦਾ, ਤੇ ਕਦੇ ਮੈਂ
ਹੋਰ ਦੋ ਤਿੰਨ ਦਿਨਾਂ ਦੀ ਗੱਲ ਚੱਲ ਰਹੀ ਸੀ ਵੀ ਚੱਲ ਮਿਲਦੇ ਆ ਮਿਲਦੇ ਆ, ਅੱਜ ਫਿਰ ਅਸੀਂ ਮਿਲ ਲਏ।
ਹਾਂ
ਚਲੋ ਜੀ, thank you ਤੁਹਾਡਾ ਬਹੁਤ ਬਹੁਤ।
ਚਲੋ ਮਿਲਦੇ ਹਾਂ ਜੀ ਫਿਰ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਤਾਂ ਕਹਦੇ, ਕਾਲ ਨਹੀਂ ਕਾਰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।